ਸਤਿ ਸ੍ਰੀ ਅਕਾਲ। ਅੱਜ ਅਸੀਂ ਅਮਰੀਕਾ ਦੀ State Indiana ਵਿੱਚ ਹਾਂ, ਜਿੱਥੇ ਆਪਣੇ ਪੰਜਾਬੀ ਕਾਫੀ ਸੰਖਿਆ ਵਿੱਚ ਰਹਿੰਦੇ ਆ। ਅੱਜ ਅਸੀਂ ਉਸੇ ਇੱਕ ਕਮਿਊਨਿਟੀ ਦੀ ਪਾਰਕ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਹੈ ਬਾਸਕਟਬਾਲ ਦੀ ਗਰਾਊਂਡ। ਆਓ ਉਸ ਤੋਂ ਅੱਗੇ ਚੱਲੀਏ। ਇਹ ਬੱਚਿਆਂ ਦੀ ਪਾਰਕ। ਤੇ ਪਾਰਕ ਦੇ ਨਾਲ ਹੀ ਗੱਡੀਆਂ ਖੜੀਆਂ ਕਰਨੇ ਨੂੰ ਬਣਿਆ ਹੋਇਆ ਹੈ। ਗੱਡੀਆਂ ਦੀ ਪਾਰਕ ਆ ਤੇ ਅੱਗੇ ਨਾਲ ਹੀ ਬੱਚਿਆਂ ਦੇ ਝੂਲੇ ਲੱਗੇ ਹੋਏ ਆ। ਆਓ ਤੁਹਾਨੂੰ ਦਿਖਾਉਂਦੇ ਆ ਬੱਚਿਆਂ ਦੇ ਝੂਲੇ। ਇੱਥੇ ਬੱਚਿਆਂ ਦੇ ਨਾਲ ਉਹਨਾਂ ਦੇ ਮਾਂ-ਬਾਪ ਵੀ ਪੂਰਾ ਇੰਜੋਏ ਕਰਦੇ ਆ।
Wanna play hide and seek? No hide and seek for me.
ਬੱਚੇ ਪਾਰਕ ਵਿੱਚ ਝੂਟੇ ਲੈ ਰਹੇ ਆ, ਕੁਝ ਪੀਂਘਾਂ ਤੇ ਝੂਟੇ ਲੈ ਰਹੇ ਆ, ਵਧੀਆ ਇੰਜੋਏ ਕਰ ਰਹੇ ਆ। ਤੇ ਇੱਧਰ ਕੁਝ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਆ, ਆਪਣੇ ਬੱਚਿਆਂ ਨੂੰ ਖੇਡਣ ਵਾਸਤੇ ਲੈ ਕੇ ਆਏ ਹੋਏ ਆ।
Go dig this hole in. Wait, you can I want to find my little You can put it.
ਬੱਚੇ ਖੇਡਣ ਵਿੱਚ ਮਸਤ ਹੋਏ ਆ।
Hey,
ਬੱਚੇ ਆਪਣੇ ਪੇਰੈਂਟਸ ਦੀ ਨਿਗਰਾਨੀ ਵਿੱਚ ਹੀ ਖੇਡਦੇ ਆ। ਤੇ ਇੱਧਰਲੀ ਸਾਈਡ ਤੇ ਤੁਹਾਨੂੰ ਦਿਖਾਲਦੇ ਆ, ਇੱਧਰ ਇੱਧਰਲੀ ਸਾਈਡ ਤੇ ਡੌਗਸ ਦੇ ਲਈ ਪਾਰਕ ਬਣੀ ਹੋਈ ਆ, ਜਿਹਦੇ ਵਿੱਚ ਡੌਗਸ ਨੂੰ ਲੈ ਕੇ ਆਉਂਦੇ ਆ, ਘੁਮਾਉਂਦੇ ਆ, ਉਹਨਾਂ ਦੀਆਂ ਕੁਝ ਐਕਟੀਵਿਟੀਜ਼ ਕਰਵਾਉਂਦੇ ਆ। ਇਹ ਲੋਕੀ ਕੁੱਤਿਆਂ ਨਾਲ ਆਪਣੇ ਬੱਚਿਆਂ ਵਾਂਗ ਪਿਆਰ ਕਰਦੇ ਆ। ਇਹ ਡੌਗਸ ਦੀ ਸਫਾਈ ਦਾ ਪੂਰਾ ਖਿਆਲ ਰੱਖਦੇ ਆ। ਇਹ ਗੋਰੇ ਲੋਕ ਕੁੱਤਿਆਂ ਨੂੰ ਬਹੁਤ ਪਿਆਰ ਕਰਦੇ ਆ, ਉਹਨਾਂ ਨੂੰ ਆਪਣੇ ਵਾਂਗ ਸਮਝਦੇ ਆ। ਤੇ ਅੱਗੇ ਚੱਲਦੇ ਆ। ਅੱਗੇ ਇੱਧਰ ਸੰਘਣੇ ਦਰਖਤ ਲੱਗੇ, ਇੱਕ ਜੰਗਲ ਵਾਂਗ ਹੀ ਬਣਿਆ ਹੋਇਆ ਆ। ਇਹ ਲੱਕੜ ਦਾ ਬ੍ਰਿਜ ਬਣਿਆ ਆ। ਆਲੇ ਦੁਆਲੇ ਦਰਖਤ ਹੀ ਦਰਖਤ ਲੱਗੇ ਹੋਏ ਆ। ਅੱਗੇ ਚੱਲਦੇ ਆ, ਦੇਖਦੇ ਆ, ਵਿੱਚ ਸੜਕ ਬਣੀ ਆ। ਦਰਖਤ ਕਾਫੀ ਸੰਘਣੇ ਆ। ਇਹ ਜੰਗਲ ਇਸ ਕਮਿਊਨਿਟੀ ਨੂੰ ਹੋਰ ਵੀ ਸੋਹਣਾ ਬਣਾਉਂਦਾ ਆ। ਅੱਗੇ ਜਾ ਕੇ ਇੱਕ ਬ੍ਰਿਜ ਹੋਰ ਆ ਗਿਆ, ਜਿਹੜਾ ਕਿ ਲੱਕੜ ਦਾ ਬਣਿਆ ਆ, ਕਾਫੀ ਦੂਰ ਤੱਕ ਆ। ਬਹੁਤ ਹੀ ਸੋਹਣਾ ਲੱਗਦਾ ਆ। ਇੱਧਰ ਕਾਨੇ ਲੱਗੇ ਆ, ਨੜੇ ਜਿਨ੍ਹਾਂ ਨੂੰ ਕਹਿੰਦੇ ਆ। ਇਹ ਤੂਤ ਵਾ, ਤੂਤ ਦਾ ਦਰਖਤ ਲੱਗਾ, ਪੁਲ ਕਾਫੀ ਲੰਬਾ ਆ। ਚਲੋ ਅੱਗੇ ਚੱਲਦੇ ਹਾਂ। ਦੇਖਣ ਨੂੰ ਇਹ ਬਹੁਤ ਸੋਹਣਾ ਲੱਗਦਾ ਆ। ਵਿੱਚ ਦੀ ਸੜਕ ਬਣੀ ਆ। ਪੱਤਿਆਂ ਦੇ ਰੰਗ ਵੀ ਹੁਣ ਬਦਲ ਚੁੱਕੇ ਆ ਕਾਫੀ, ਬਹੁਤ ਸੋਹਣੇ ਲੱਗਦੇ ਆ ਕਿਉਂਕਿ ਮੌਸਮ ਹੁਣ ਚੇਂਜ ਹੋ ਰਿਹਾ ਆ।
ਇੱਥੇ ਅਸੀਂ ਹੁਣ ਆਪਣੀ ਵੀਡੀਓ ਖਤਮ ਕਰਦੇ ਹਾਂ। ਅਗਲੀ ਵੀਡੀਓ ਵਿੱਚ ਅਸੀਂ ਇੰਡੀਆਨਾ ਬਾਰੇ ਹੋਰ ਵੱਖ-ਵੱਖ ਥਾਵਾਂ ਤੁਹਾਨੂੰ ਦਿਖਾਵਾਂਗੇ। ਜੇਕਰ ਤੁਹਾਨੂੰ ਸਾਡਾ ਇਹ DHATT CHANNEL ਪਸੰਦ ਆਇਆ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਿਓ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। Thank you.